ਬੁੱਲ੍ਹੇ ਸ਼ਾਹ ਰੰਗ ਫਿੱਕੇ ਹੋ ਗਏ ਤੇਰੇ ਬਾਝੋਂ ਸਾਰੇ, ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ, ਮੈਂ ਮੈਂ ਕਰਕੇ ਹਾਰੇ। ਜਿਸ ਯਾਰ ਦੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਯਾਰ ਨਾ ਸਮਝੀਂ। ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀਂ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀਂ। ਬੁੱਲ੍ਹੇ ਸ਼ਾਹ ਭਾਵੇਂ ਯਾਰ ਜਿੰਨਾ ਵੀ ਗਰੀਬ ਹੋਵੇ, ਉਹਦੀ ਸੰਗਤ ਨੂੰ ਬੇਕਾਰ ਨਾ ਸਮਝੀਂ, ਉਹਦੀ ਸੰਗਤ ਨੂੰ ਬੇਕਾਰ ਨਾ ਸਮਝੀਂ। ਉਸ ਨਾਲ ਯਾਰੀ ਕਦੇ ਨਾ ਲਾਈਏ ਜਿਸ ਨੂੰ ਆਪਣੇ ਆਪ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੇ ਨਾ ਕਹੀਏ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਬੁਰੇ ਰਾਸਤੇ ਕਦੇ ਨਾ ਜਾਈਏ, ਚਾਹੇ ਮੰਜ਼ਿਲ ਕਿੰਨੀ ਵੀ ਦੂਰ ਹੋਵੇ। ਰਾਹ ਜਾਂਦੇ ਨੂੰ ਦਿਲ ਕਦੇ ਨਾ ਦਈਏ, ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਬੁੱਲ੍ਹੇ ਸ਼ਾਹ ਯਾਰੀ ਉੱਥੇ ਲਾਈਏ, ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ। ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ। ਸਾਨੂੰ ਤੇ ਮਿਲਣ ਦੀ ਆਸ ਰਹਿੰਦੀ ਏ ਹਰ ਵੇਲੇ ਬੁੱਲ੍ਹਿਆ, ਜੇ ਯਾਰ ਹੀ ਭੁੱਲ ਜਾਣ ਤੇ ਕੀ ਕਰੀਏ, ਜੇ ਯਾਰ ਹੀ ਭੁੱਲ ਜਾਣ ਤੇ ਕੀ ਕਰੀਏ। ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਵਿੱਚ ਕੰਡਿਆਂ ਦੇ ਰੁਲਦੇ ਗੁਲਾਬ ਦੇਖੇ। ਦੌਲਤ ਤੇ ਇੰਨਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਦੇਖੇ, ਸੜਕਾਂ ਤੇ ਰੁਲਦੇ ਨਵਾਬ ਦੇਖੇ। ਅਸੀਂ ਨਾਜ਼ੁਕ ਦਿਲ ਦੇ ਲੋਕ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਨਾ ਝੂਠੇ ਵਾਅਦੇ ਕੀਤਾ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਿੰਨੀ ਵਾਰ ਮੈਂ ਆਖਿਆ ਏ, ਮੈਨੂੰ ਵਲ ਵਲ ਨਾ ਅਜਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਸਾਂ, ਮੈਨੂੰ ਇੰਨਾ ਯਾਦ ਨਾ ਆਇਆ ਕਰ, ਮੈਨੂੰ ਇੰਨਾ ਯਾਦ ਨਾ ਆਇਆ ਕਰ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਬੜੇ ਬੜੇ ਬੇਦਰਦੀ ਯਾਰ ਆਖਰ ਬੇਵਫਾਈ ਕਰ ਵੀ ਤੇ ਜਾਂਦੇ ਨੇ। ਪਾ ਕੇ ਕਸਮਾਂ ਪਾਕ ਕੁਰਾਨ ਦੀਆਂ, ਬਾਜੀ ਇਸ਼ਕ ਦੀ ਹਾਰ ਵੀ ਤੇ ਜਾਂਦੇ ਨੇ। ਫਿਰਦੇ ਨਾਲ ਯਾਰ ਬਣ ਕੇ ਵਾਂਗ ਸੱਪਾਂ ਦੇ ਲੜ ਵੀ ਤੇ ਜਾਂਦੇ ਨੇ। ਕੀ ਹੋਇਆ ਬੁੱਲ੍ਹਿਆ ਸਾਡੇ ਯਾਰ ਛੱਡ ਗਏ, ਲੋਕਾਂ ਦੇ ਮਰ ਵੀ ਤੇ ਜਾਂਦੇ ਨੇ, ਲੋਕਾਂ ਦੇ ਮਰ ਵੀ ਤੇ ਜਾਂਦੇ ਨੇ। ਕਰ ਗੌਰ ਹੱਥਾਂ ਦੀਆਂ ਉਂਗਲਾਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਏ। ਇੰਜ ਫਰਕ ਏ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਏ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਵੀ ਮਗਰੂਰ ਏ। ਕੋਈ ਮੁਖਲਿਸ ਦਿਲ ਵਿੱਚ ਵਸਦਾ ਏ, ਕੋਈ ਅੱਖ ਦੀ ਪਹੁੰਚ ਤੋਂ ਦੂਰ ਏ, ਕੋਈ ਅੱਖ ਦੀ ਪਹੁੰਚ ਤੋਂ ਦੂਰ ਏ। ਕਦੇ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕੋਈ ਕਦਰ ਨਾ ਜਾਣੇ ਪਿਆਰਾਂ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ। ਕੋਈ ਮੁੱਲ ਨਹੀਂ ਜੱਗ ਤੇ ਰਿਸ਼ਤਿਆਂ ਦਾ, ਇਹ ਛੁੱਟਦੇ ਛੁੱਟਦੇ ਛੁੱਟ ਜਾਂਦੇ। ਕਦੀ ਪਿਆਰ ਨਹੀਂ ਮੁੱਕਦਾ ਦਿਲਾਂ ਵਿੱਚੋਂ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ। ਹੀਰੇ ਸਸਤੇ ਮਿਲਦੇ ਵੇਖੇ, ਲਾਲ ਤੱਕੜੀ ਵਿੱਚ ਤੁਲਦੇ ਵੇਖੇ, ਫੁੱਲ ਪੈਰਾਂ ਵਿੱਚ ਰੁਲਦੇ ਵੇਖੇ, ਸਿਆਣੇ ਗੱਲਾਂ ਭੁੱਲਦੇ ਵੇਖੇ। ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆ ਵਿੱਚ ਰੁਲਦੇ ਵੇਖੇ, ਦਿਲ ਦੁਨੀਆ ਵਿੱਚ ਰੁਲਦੇ ਵੇਖੇ। ਬੁੱਲ੍ਹਿਆ ਕੋਈ ਠੱਗਿਆ ਜਾਵੇ, ਕੋਈ ਭੱਜਿਆ ਜਾਵੇ, ਕੋਈ ਸਾਧ ਨਾ ਲਾਵੇ, ਕੋਈ ਧਾਗੇ ਪਾਵੇ, ਕੋਈ ਰਹਿੰਦਾ ਆਕੜ 'ਚ, ਕੋਈ ਸ਼ੀਸ਼ ਨਿਵਾਵੇ। ਜਿਹੜਾ ਮੇਰੇ ਰੱਬ ਨਾਲ ਲਾਵੇ, ਉਹੀ ਸਵਰਗਾਂ ਨੂੰ ਜਾਵੇ, ਉਹੀ ਸਵਰਗਾਂ ਨੂੰ ਜਾਵੇ। ਅਲਿਫ ਅੱਗ ਲੱਗੀ ਵਿੱਚ ਸੀਨੇ ਦੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਦੇ ਤਾਨਿਆਂ ਮਾਰ ਦਿੱਤਾ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ, ਉਹ ਵੀ ਜ਼ਮੀਨ ਤੇ ਡਿੱਗ ਕੇ ਚੂਰ ਹੋਇਆ। ਬੁੱਲ੍ਹੇ ਸ਼ਾਹ ਲੋਕੀ ਹੱਸ ਕੇ ਯਾਰ ਮਨਾ ਲੈਂਦੇ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਧੰਨਵਾਦ।